ਨਮਸਕਾਰ ਦੋਸਤੋ, ਮੈਂ ਵਰੂਣ ਮਹਿਤਾ, ਮੁੱਖ ਸੂਬਾ ਪਰਚਾਰਕ ਸ੍ਰੀ ਹਿੰਦੂ ਤਖ਼ਤ ਪੰਜਾਬ। ਅੱਜ ਮਾਨਯੋਗ ਪੰਜਾਬ ਦੇ ਡੀਜੀਪੀ ਸਾਹਿਬ ਤੇ ਮੁੱਖ ਮੰਤਰੀ ਜੀ, ਤੁਹਾਨੂੰ ਇੱਕ ਖਾਸ ਬੇਨਤੀ ਕਰਨ ਜਾ ਰਹੇ ਹਾਂ ਕਿ ਪੰਜਾਬ ਦੇ ਅੰਦਰ ਜਦੋਂ ਲਾਅ ਐਂਡ ਆਰਡਰ ਦੀ ਗੱਲ ਹੁੰਦੀ ਹੈ ਕਿ ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਨੂੰ ਸੁਰੱਖਿਅਤ ਮਾਹੌਲ ਦੇਣ 'ਚ ਲੱਗੀ ਹੋਈ ਹੈ, ਉੱਥੇ ਬੜੇ ਅਫਸੋਸ ਦੀ ਗੱਲ ਹੈ ਕਿ 6 ਅਪ੍ਰੈਲ 2025 ਦਿਨ ਇਤਵਾਰ ਨੂੰ ਲੁਧਿਆਣੇ ਸ਼ਹਿਰ ਦੇ ਅੰਦਰ ਬੀਆਰਐਸ ਨਗਰ, ਜਿਹੜਾ ਕਿ ਪੌਸ਼ ਏਰੀਆ ਗਿਣਿਆ ਜਾਂਦਾ ਵਾ, ਔਰ ਅੱਜ ਕੱਲ ਜਦੋਂ ਵੈਸਟ ਹਲਕੇ 'ਚ ਚੋਣਵੀਂ ਮਾਹੌਲ ਚੱਲ ਰਿਹਾ ਹੈ, ਪੂਰੀ ਪੰਜਾਬ ਸਰਕਾਰ, ਐਡਮਿਨਿਸਟ੍ਰੇਸ਼ਨ ਵੈਸਟ ਹਲਕੇ 'ਚ ਵਿਰਾਜਮਾਨ ਹੋਵੇ, ਉਸ ਵੈਸਟ ਹਲਕੇ ਦੇ ਵਿੱਚ ਇੱਕ ਬਹੁਤ ਹੀ ਕਹਿੰਦੇ ਨਾ ਵੀ ਗੁਰੂ ਘਰ ਨਾਲ ਜੁੜੇ ਹੋਏ ਪਰਿਵਾਰ ਦੇ ਨਾਲ ਇੱਡੀ ਕੁ ਵਧੀਕੀ ਹੋ ਜੇ, ਜਿਹੜੀ ਬੜੀ ਮੰਦਭਾਗੀ ਹੈ। ਮੈਂ ਆਪਣੇ ਨਾਲ ਬੈਠੇ ਸਾਥੀ ਚਰਨਪ੍ਰੀਤ ਜੀ ਨੂੰ ਕਹੂੰਗਾ ਕਿ ਚਰਨਪ੍ਰੀਤ ਜੀ ਦਿਖਾਣ ਕਿ ਉਹਨਾਂ ਦੇ ਨਾਲ ਮਾੜੇ ਅਨਸਰਾਂ ਨੇ ਜਿਹੜੀ ਵਧੀਕੀ ਕੀਤੀ ਆ। ਉਸ ਤੋਂ ਬਾਅਦ ਆਹ ਸੱਟਾਂ ਤੁਸੀਂ ਦੇਖ ਸਕਦੇ ਹੋ ਕਿ ਡੀਜੀਪੀ ਸਾਹਿਬ, ਕਿ ਕਿੰਨੀਆਂ ਸੱਟਾਂ, ਉਸ ਨੌਜਵਾਨ ਨੂੰ ਅਧਮਰਾ ਕਰਤਾ ਘੱਟੋ ਘੱਟ 10 ਤੋਂ 12 ਬੰਦਿਆਂ ਨੇ। ਉਹ ਇੱਥੇ ਹੀ ਇਹਨਾਂ ਦੀ ਬੱਸ ਨਹੀਂ ਹੋਈ। ਜਦੋਂ ਇਸ ਨੌਜਵਾਨ ਨੂੰ ਬਚਾਉਣ ਦੇ ਲਈ ਉਹਦੀ ਪਤਨੀ ਨੇ ਸ਼ੋਰ ਮਚਾਇਆ, ਲੋਕਾਂ ਨੂੰ ਬੁਲਾਇਆ, 112 ਨੰਬਰ ਤੇ ਕੰਪਲੇਂਟ ਕੀਤੀ ਇਨਸਾਫ ਦੇ ਲਈ ਔਰ ਆਪਣੇ ਪਤੀ ਦੀ ਜਾਨ ਬਖਸ਼ਣ ਦੇ ਲਈ ਆਵਾਜ਼ ਚੱਕੀ, ਉਹਨਾਂ ਨੇ ਉਸ ਕੁੜੀ ਨਾਲ ਵੀ ਵਧੀਕੀ ਕੀਤੀ, ਬਦਸਲੂਕੀ ਕੀਤੀ। ਮਾਨਯੋਗ ਮੁੱਖ ਮੰਤਰੀ ਜੀ, ਡੀਜੀਪੀ ਸਾਹਿਬ, ਅੱਜ ਲਾਅ ਐਂਡ ਆਰਡਰ ਕਿੱਥੇ ਖੜਾ ਹੈ? ਔਰ ਉਸ ਤੋਂ ਵੱਡੀ ਅਫਸੋਸ ਦੀ ਗੱਲ ਕਿ ਅੱਜ 15 ਅਪ੍ਰੈਲ 2025 ਹੋ ਗਈ ਹੈ, ਹਜੇ ਤੱਕ ਇਹ ਪਰਿਵਾਰ ਇਨਸਾਫ ਲਈ ਦਰ-ਦਰ ਭਟਕ ਰਿਹਾ ਹੈ। ਔਰ ਬੜੇ ਅਫਸੋਸ ਦੀ ਗੱਲ ਹੈ ਕਿ ਹੁਣ ਤੱਕ ਜਿੱਥੇ ਇਸ ਮਾਮਲੇ 'ਚ ਤਤਕਾਲ ਐਫਆਈਆਰ ਹੋਣੀ ਚਾਹੀਦੀ ਸੀ, ਉਹਦੀ ਬਜਾਏ ਪਰਿਵਾਰ ਤੇ ਰਾਜੀਨਾਮਾ ਕਰਨ ਦਾ ਦਬਾਅ ਬਣਾਇਆ ਜਾ ਰਿਹਾ ਹੈ। ਮੁੱਖ ਮੰਤਰੀ ਜੀ ਔਰ ਡੀਜੀਪੀ ਸਾਹਿਬ, ਇੱਕ ਬੇਨਤੀ ਕਰਨਾ ਚਾਹਨਾ। ਪਹਿਲੀ ਗੱਲ ਤਾਂ ਉਹ ਨੌਜਵਾਨ ਜਿਹੜਾ ਗੁਰੂ ਘਰ ਨਾਲ ਜੁੜਿਆ ਹੈ ਔਰ ਸਾਰਾ ਦਿਨ ਗੁਰੂ ਮਹਾਰਾਜ ਦੀ ਬਾਣੀ ਪੜ੍ਹਦਾ ਹੈ, ਉਹਦੇ ਕੇਸਾਂ ਦੀ ਬੇਅਦਬੀ ਕੀਤੀ ਜਾਂਦੀ ਹੈ, ਉਹਦੇ ਦਾੜਾ ਸਾਹਿਬ ਦੀ ਬੇਅਦਬੀ ਕੀਤੀ ਜਾਂਦੀ ਹੈ। ਕਿਹੜੇ ਮਾਹੌਲ 'ਚ ਨੌਜਵਾਨ ਕਿੱਧਰ ਨੂੰ ਚੱਲਣ? ਜਦੋਂ ਉਸ ਤੋਂ ਬਾਅਦ ਜੇ ਉਹਦੀ ਪਤਨੀ ਉਹਦੇ ਲਈ ਆਵਾਜ਼ ਕਰਦੀ ਹੈ ਤੇ ਉਹ ਪਤਨੀ ਨਾਲ ਵੀ ਧੱਕੇਸ਼ਾਹੀ ਹੋ ਰਹੀ ਹੈ। ਮੈਂ ਬੇਨਤੀ ਕਰਦਾ ਕਿ ਲੁਧਿਆਣੇ ਸ਼ਹਿਰ ਦੇ ਅੰਦਰ ਥਾਣਾ ਸਰਾਭਾ ਨਗਰ ਇਹ ਪਰਿਵਾਰ ਦਰ-ਦਰ ਭਟਕਣ ਲਈ ਮਜਬੂਰ ਹੋਇਆ ਪਿਆ ਹੈ। ਰੋਜ਼ ਸਿਰਫ ਦਲਾਸੇ ਤੇ ਲਾਰੇ ਤੋਂ ਇਲਾਵਾ ਕੁਝ ਨਹੀਂ ਮਿਲ ਰਿਹਾ। ਆਉਣ ਵਾਲਾ ਸਮੇਂ ਦੇ ਵਿੱਚ ਇਦਾਂ ਦੇ ਕਈ ਪਰਿਵਾਰ ਅਜਿਹੇ ਹੋ ਰਹੇ ਆ ਜਿਨ੍ਹਾਂ ਦੇ ਮਨਾਂ 'ਚ ਭਾਰੀ ਰੋਹ ਵਿਆਪਤ ਹੋ ਰਿਹਾ ਹੈ ਕਿ ਵੈਸਟ ਹਲਕੇ ਦੀ ਚੋਣ ਹੈ, ਅਸੀਂ ਟੋਟਲੀ ਬਾਈਕਾਟ ਕਰਾਂਗੇ। ਅੱਜ ਜਦੋਂ ਮੈਂ ਇਸ ਪਰਿਵਾਰ ਦੇ ਮੁਖੀ ਸਰਦਾਰ ਅਮਰਜੀਤ ਸਿੰਘ ਜੀ ਨੂੰ ਮਿਲਿਆ, ਉਹਨਾਂ ਨੇ ਦੱਸਿਆ ਉਹਨਾਂ ਦੇ ਪਰਿਵਾਰ ਦੇ 38 ਦੇ ਕਰੀਬ ਪਰਿਵਾਰ, ਜਿਨ੍ਹਾਂ ਦੀਆਂ ਘੱਟੋ ਘੱਟ 400, 450 ਵੋਟ ਇਸ ਇਲਾਕੇ ਦੇ ਵਿੱਚ ਆਪਣੇ ਘਰ ਦੀ ਵੋਟ ਆ ਉਹਨਾਂ ਦੀ ਜਿਹੜੀ ਆ, ਉਹ ਸਾਰਿਆਂ ਦੇ ਮਨਾਂ 'ਚ ਰੋਸ਼ ਹੈ ਕਿ ਜਦੋਂ ਸਾਨੂੰ ਸੁਰੱਖਿਅਤ ਮਾਹੌਲ ਹੀ ਨਹੀਂ ਦੇ ਸਕਦੇ ਔਰ ਪਰਿਵਾਰ ਦੇ ਨਾਲ ਏਡੀ ਵੱਡੀ ਵਧੀਕੀ ਹੋਈ ਹੋਵੇ, ਇਨਸਾਫ ਨਹੀਂ ਮਿਲ ਸਕਦਾ, ਫਿਰ ਅਸੀਂ ਵੋਟ ਕਿਉਂ ਪਾਈਏ? ਮਾਨਯੋਗ ਡੀਜੀਪੀ ਸਾਹਿਬ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ।
ਕਿ ਇਸ ਨੌਜਵਾਨ ਨਾਲ ਹੋਈ ਧੱਕੇਸ਼ਾਹੀ ਤੇ ਉਹਦੀ ਪਤਨੀ ਦੀ ਜਿਹੜੀ ਕਹਿੰਦੇ ਨਾ ਵੀ ਮਾੜੇ ਅਨਸਰਾਂ ਨੇ ਬਦਸਲੂਕੀ ਕੀਤੀ ਆ, ਉਹਨਾਂ ਦੋਸ਼ੀਆਂ ਤੇ ਤਤਕਾਲ ਕਾਰਵਾਈ ਕਰਨ ਦੀ ਕਿਰਪਾਲਤਾ ਕਰੋ। ਧੰਨਵਾਦ।